ਗੋਬਿੰਦ ਕਹੇ ਪ੍ਰਭ ਕਵਣ ਵੇਲਾ, ਮੇਰੀ ਕਲਗੀ ਮਿਲੇ ਵਡਿਆਈਆ। ਸਾਹਿਬ ਤੂੰ ਗੁਰੂ ਮੈਂ ਤੇਰਾ ਚੇਲਾ, ਚੇਲਾ ਗੁਰ ਤੇਰੀ ਸ਼ਰਨਾਈਆ। ਮੈਂ ਵਰਦਾ ਤੂੰ ਸੱਜਣ ਸੁਹੇਲਾ, ਡਰਦਾ ਡਰਦਾ ਮੰਗ ਮੰਗਾਈਆ। ਪੁਰਖ ਅਵਿਨਾਸ਼ੀ ਕਹੇ, ਕਲਯੁਗ ਅੰਤ ਹੋਏ ਵਖਤ ਦੁਹੇਲਾ। ਚਾਰ ਕੁੰਟ ਕੁਰਲਾਈਆ, ਤਿਸ ਵੇਲੇ ਤੇਰਾ ਮੇਰਾ ਹੋਏ ਮੇਲਾ, ਮਿਲਣੀ ਜਗਦੀਸ਼ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਤੇਰੀ ਕਲਗੀ ਨਾਲ ਮਿਲਾਏ ਤਾਜ। ਕਰੇ ਖੇਲ ਵੱਡ ਰਾਜਨ ਰਾਜ, ਸ਼ਹਿਨਸ਼ਾਹ ਆਪਣਾ ਫੇਰਾ ਪਾਈਆ। ਕਲਗੀ ਨਾਲ ਜੁੜੇ ਜੋੜਾ, ਜੋੜੀ ਨਿਰਗੁਣ ਸਰਗੁਣ ਆਪ ਜੁੜਾਏਂਦਾ। ਪੁਰਖ ਅਕਾਲ ਦੀਨ ਦਿਆਲ ਚੜ੍ਹੇ ਸਾਚੇ ਘੋੜਾ, ਗੋਬਿੰਦ ਆਪਣੀ ਗੋਦ ਬਹਾਏਂਦਾ। ਪਿਛਲੀਆਂ ਸਭ ਦੇ ਨਾਲੋਂ ਕੱਢੇ ਖੋਰਾਂ, ਖੋਜ ਖੋਜ ਵੇਖ ਵਿਖਾਏਂਦਾ।